ਪਰ ਜਦੋਂ ਕਦੀ ਵੀਰ ਦਾ ਸੇਵਾ ਕਰਨ ਦਾ ਮਨ ਹੁੰਦਾ, ਇਹ ਵੀਡੀਓ ਪਾ ਦਿੰਦਾ ਵੀਰਾ ਕਿ ਜਿੰਨੇ ਵੀ ਡਾਈਟ ਪਲਾਨ ਮੈਨੂੰ ਅਗਲੇ ਦਸ ਦਿਨਾਂ 'ਚ ਹੁਣ ਤੁਸੀਂ ਲਾਉਂਗੇ ਮੇਰੇ ਕੋਲ, ਮੈਂ ਉਹ ਸਾਰੀ ਸੇਵਾ ਜਾ ਕੇ ਮਰੀਜ਼ਾਂ ਦੀ ਕਰਕੇ ਆਉਂਗਾ। ਤੇ ਜਿਹੜੀ ਮਾਇਆ ਉੱਤੋਂ ਇਕੱਠੀ ਹੁੰਦੀ ਸਾਰੀ ਦੀ ਸਾਰੀ, ਉਹ ਸਾਰੀ ਇੱਥੇ ਲੈ ਕੇ ਆਉਂਦੇ ਨੇ।
ਮਤਲਬ ਵਾਰ-ਵਾਰ ਮਨ 'ਚ ਕਈ ਵਾਰ ਐਵੇਂ ਹੁੰਦਾ ਨਾ ਵੀ ਆਪਾਂ ਚਲੋ ਕਮਾਈ ਤਾਂ ਕਰ ਹੀ ਰਹੇ ਹਾਂ ਵੀ ਹੈ ਨਾ, ਚਲੋ ਕਿਸੇ ਦਾ ਭਲਾ ਹੋ ਜਾਊਗਾ ਹੈ ਨਾ, ਚਲੋ ਮਨ ਮਨ ਨੂੰ ਸ਼ਾਂਤੀ ਮਿਲਦੀ ਹੈਗੀ ਇੱਕ ਵਾਰ 'ਤੇ ਆ ਕੇ।
ਤੁਸੀਂ ਸੋਸ਼ਲ ਮੀਡੀਆ ਤੇ ਸੱਗੂ ਵੀਰ ਨੂੰ ਦੇਖਦੇ ਰਹਿੰਦੇ ਹੋਵੋਗੇ। ਮੈਂ ਹੁਣੀ ਆਫ ਕੈਮਰਾ ਗੱਲਾਂ ਕਰ ਰਿਹਾ ਸੀ ਕਿ ਇਸ ਬੰਦੇ 'ਚ ਸੇਵਾ ਵਾਲਾ ਕਰੰਟ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਸ਼ਾਇਦ ਇਹਨਾਂ ਦੀ ਵੀਡੀਓ ਜਦੋਂ ਮੈਂ ਸੋਸ਼ਲ ਮੀਡੀਆ ਤੇ ਦੇਖਦਾ ਕਈ ਵਾਰ, ਚਲੋ ਸਮਾਜ ਕਈ ਵਾਰ ਕੀ ਹੁੰਦਾ, ਜਿਹੜੀ ਯੂਥ ਹੈ ਨਾ, ਚਲੋ ਗੁਰੂ ਮਹਾਰਾਜ ਦੇ ਬਣਾਏ ਹੋਏ ਦੋਨੋਂ ਬੱਚੇ ਨੇ, ਜਿਹੜਾ ਭਾਵੇਂ ਲੋਕਾਂ ਨੂੰ ਇੱਕ ਬੁੱਧੂ ਬਣਾ ਰਿਹਾ ਹੈ, ਇੱਕ ਸਹੀ ਰਾਹ ਤੇ ਪਾ ਰਿਹਾ, ਦੋਨੋਂ ਸੋਚਾਂ ਅਕਾਲ ਪੁਰਖ ਨੇ ਹੀ ਦਿੱਤੀਆਂ। ਪਰ ਜਿਹੜਾ ਵਿਚਾਰਾ ਸੋਸ਼ਲ ਮੀਡੀਆ ਤੇ ਰਹਿ ਕੇ ਉਹਦੇ ਜਜ਼ਬਾਤਾਂ ਤੋਂ, ਉਹਦੀ ਵੀਡੀਓਜ਼ ਤੋਂ ਮੈਂ ਸਮਝ ਜਾਂਦਾ ਹੁੰਦਾ ਕਿ ਵਿਚਾਰਾ ਇਹ ਸੁਸਾਇਟੀ 'ਚ ਕੁਝ ਭਲਾ ਕਰਨਾ ਚਾਹੁੰਦਾ, ਪਰ ਘਿਰਿਆ ਪਿਆ ਕੁਝ ਨੈਗੇਟਿਵ ਲੋਕਾਂ ਕੋਲੋਂ। ਤੇ ਕਿਉਂਕਿ ਇੱਕ ਜਿਹੜਾ ਚੰਗਾ ਇਨਸਾਨ ਹੁੰਦਾ ਉਹ ਸੀਨਾ ਚੀਰ ਕੇ ਤਾਂ ਦਿਖਾ ਨਹੀਂ ਸਕਦਾ ਕਿ ਮੈਂ ਦਿਲੋਂ ਕੁਝ ਕਰਨਾ ਚਾਹੁੰਦਾ। ਉਹਦੇ ਸਿਰਫ ਐਕਸ਼ਨਸ ਤੇ ਵਰਡਸ ਹੀ ਹੁੰਦੇ ਨੇ ਜਿਹਦੇ ਤੋਂ ਲੋਕਾਂ ਨੇ ਜੱਜ ਕਰਨਾ ਹੁੰਦਾ ਹੈ ਕਿ ਇਹਦੇ ਐਕਸ਼ਨਸ ਮੈਚ ਕਰਦੇ ਨੇ ਇਹਦੇ ਸ਼ਬਦਾਂ ਨਾਲ ਕਿ ਨਹੀਂ ਕਰਦੇ। ਹੁਣ ਮੈਂ ਦਸ ਸਾਲ ਤੋਂ ਰੌਲਾ ਪਾ ਰਿਹਾ ਕਿ ਮੈਂ ਇਮਾਨਦਾਰ ਹਾਂ, ਇਮਾਨਦਾਰ ਹਾਂ, ਤਾਂ ਇਕੱਲੀ ਇਮਾਨਦਾਰੀ ਬੋਲਣ ਨਾਲ ਲੋਕ ਟਰਸਟ ਨਹੀਂ ਕਰਨ ਲੱਗ ਜਾਂਦੇ, ਲੋਕ ਦੇਖਦੇ ਵੀ ਨੇ ਤੁਹਾਨੂੰ, ਲੋਕ ਵਾਚ ਕਰਦੇ ਨੇ ਕਿ ਕਿੰਨੀ ਕੁ ਦੇਰ ਇਹ ਬੰਦਾ ਮੈਦਾਨ 'ਚ ਖੜਾ ਰਹੇਗਾ, ਕਿੰਨਾ ਕੁ ਕੰਮ ਕਰ ਰਿਹਾ ਜਾਂ ਕਿੰਨੀ ਕੁ ਡੈਡੀਕੇਸ਼ਨ ਨਾਲ ਕਰ ਲਿਆ, ਕਿੰਨੀ ਕੁ ਕੰਸਿਸਟੈਂਸੀ ਨਾਲ ਕਰ ਰਿਹਾ, ਰੈਗੂਲਰ ਹੈਗਾ ਕਿ ਨਹੀਂ ਹੈਗਾ। ਤਾਂ ਬੜੀ ਅਕਾਲ ਪੁਰਖ ਦੀ ਕਿਰਪਾ ਵੀ ਹੈ। ਪਰ ਮੈਂ ਉਹੀ ਵੀਰ ਨੂੰ ਸਮਝਾ ਰਿਹਾ ਸੀਗਾ ਕਿ ਇਹ ਵੀ ਇੱਕ ਨੌਜਵਾਨ ਫਿਟਨੈਸ ਲਾਈਨ ਦੇ ਵਿੱਚ ਲੋਕਾਂ ਨੂੰ ਕਾਫੀ ਗਾਈਡ ਕਰ ਰਿਹਾ ਔਰ ਸਾਡੇ ਕੋਲ ਅੱਜ ਦੂਜੀ ਵਾਰੀ ਸੇਵਾ ਕਰਨ ਲਈ ਪਹੁੰਚਿਆ। ਇਹ ਵੀਰ ਦੀ ਸੇਵਾ ਕਰਨ ਦਾ ਤਰੀਕਾ ਮੈਨੂੰ ਬਹੁਤ ਵਧੀਆ ਲੱਗਦਾ। ਇਹ ਫਿਟਨੈਸ ਟ੍ਰੇਨਰ ਹੈ, ਲੋਕਾਂ ਨੂੰ paid diet plan, paid training plan ਦਿੰਦੇ ਨੇ। ਪਰ ਜਦੋਂ ਕਦੀ ਵੀਰ ਦਾ ਸੇਵਾ ਕਰਨ ਦਾ ਮਨ ਹੁੰਦਾ, ਇਹ ਵੀਡੀਓ ਪਾ ਦਿੰਦਾ ਵੀਰਾ ਕਿ ਜਿੰਨੇ ਵੀ ਡਾਈਟ ਪਲਾਨ ਮੈਨੂੰ ਅਗਲੇ ਦਸ ਦਿਨਾਂ 'ਚ ਹੁਣ ਤੁਸੀਂ ਲਾਉਂਗੇ ਮੇਰੇ ਕੋਲ, ਮੈਂ ਉਹ ਸਾਰੀ ਸੇਵਾ ਜਾ ਕੇ ਮਰੀਜ਼ਾਂ ਦੀ ਕਰਕੇ ਆਉਂਗਾ। ਤਾਂ ਲੱਖਾਂ ਰੁਪਏ ਸੇਵਾ ਜਿਹੜੀ ਮਹਾਰਾਜ ਦੀ ਕਿਰਪਾ ਨਾਲ ਬਾਈ ਨੂੰ ਲੋਕ ਪੈਸੇ ਭੇਜਦੇ ਨੇ ਕਿ ਤੁਸੀਂ ਸਾਨੂੰ ਡਾਈਟ ਪਲਾਨ ਦੇ ਦਿਓ। ਇਹ ਆਪਣੀ ਨੌਲੇਜ, ਆਪਣੀ ਪੜ੍ਹਾਈ ਅਨੁਸਾਰ ਲੋਕਾਂ ਨੂੰ ਡਾਈਟ ਪਲਾਨ ਦਿੰਦੇ ਨੇ, ਲੋਕਾਂ ਨੂੰ ਫਿਟਨੈਸ ਦੇ ਸਹੀ ਤਰੀਕੇ ਨਾਲ ਗਾਈਡ ਕਰਦੇ ਨੇ, ਤੇ ਜਿਹੜੀ ਮਾਇਆ ਉੱਤੋਂ ਇਕੱਠੀ ਹੁੰਦੀ ਸਾਰੀ ਦੀ ਸਾਰੀ, ਉਹ ਸਾਰੀ ਇੱਥੇ ਲੈ ਕੇ ਆਉਂਦੇ ਨੇ। ਅੱਜ ਦੂਜੀ ਵਾਰੀ ਇੱਥੇ ਵੀਰ ਪਹੁੰਚੇ ਨੇ, ਕਿਉਂਕਿ ਬੜਾ ਔਖਾ ਯਾਰ, ਕਿਸੇ ਕੋਲ ਪੰਜ ਹਜ਼ਾਰ ਰੁਪਏ ਵੀ ਆ ਜਾਵੇ ਨਾ, ਉਹਦੇ ਲਈ ਬੜਾ ਔਖਾ ਹੋ ਜਾਂਦਾ ਪੰਜ ਹਜ਼ਾਰ ਕੱਢ ਕੇ ਕਿਸੇ ਹੋਰ ਨੂੰ ਦੇਣਾ। ਕਿਉਂਕਿ ਅੱਜ ਦੇ ਨੌਜਵਾਨ ਜਿਹੜੇ ਉਹ ਤੁਸੀਂ ਦੇਖ ਹੀ ਰਹੇ ਹੋ ਜੋ ਕੁਝ ਸੋਸ਼ਲ ਮੀਡੀਆ ਤੇ ਚੱਲ ਰਿਹਾ, ਪੈਸੇ ਨੂੰ ਲੈ ਕੇ ਹਰ ਬੰਦਾ ਨਾ ਅੱਜ ਹਰ ਯੂਥ ਦਾ ਬੱਚਾ ਜਲਦੀ ਅਮੀਰ ਹੋਣਾ ਚਾਹੁੰਦਾ। ਉਹ ਚਾਹੁੰਦਾ ਬਸ ਰਾਤੋਂ ਰਾਤ ਮੇਰੇ ਕੋਲ ਡਿਫੈਂਡਰ ਆ ਜਾਵੇ, ਰਾਤੋਂ ਰਾਤ ਮੇਰੇ ਕੋਲ ਆਈਫੋਨ ਆ ਜਾਵੇ, ਰਾਤੋਂ ਰਾਤ ਮੈਂ ਬਹੁਤ ਅਮੀਰ ਹੋ ਜਾਂ। ਪੁਰਾਣੇ ਟਾਈਮਾਂ 'ਚ ਇਹ ਨਹੀਂ ਹੁੰਦਾ ਸੀ। ਅੱਜ ਕੱਲ੍ਹ ਬੜੀ ਚਾਹਤ ਵੱਧ ਗਈ ਆ ਪੈਸੇ ਨੂੰ ਲੈ ਕੇ, ਚੀਜ਼ਾਂ, ਬ੍ਰਾਂਡ, ਕੱਪੜੇ, ਘੜੀਆਂ, ਫੋਨ, ਗੱਡੀਆਂ। ਆਖੇ ਜੀ ਮੈਂ ਦੇਖ ਰਿਹਾ ਸੀਗਾ ਕਿ ਪੰਜਾਹ ਡੇ ਚੈਲੰਜ, ਪੰਜਾਹ ਦਿਨਾਂ ਦੇ ਵਿੱਚ ਮੈਂ ਗੱਡੀ ਲੈਣੀ ਹੈ। ਉਹ ਵਧੀਆ ਚੀਜ਼ ਹੈ, ਮੋਟੀਵੇਸ਼ਨ ਹੈ, ਪਰ ਕਿਸੇ ਦਾ ਨੁਕਸਾਨ ਕਰਕੇ, ਲੋਕਾਂ ਨੂੰ ਗਲਤ ਚੀਜ਼ਾਂ ਵੇਚ ਕੇ, ਦੋ ਨੰਬਰ ਨਾਲ ਪੈਸੇ ਕਮਾ ਕੇ ਕੋਈ ਵੀ ਚੀਜ਼ ਲਿੱਤੀ ਵਧੀਆ ਨਹੀਂ ਹੈ। ਇਹ ਚੀਜ਼ ਨੂੰ ਤੁਸੀਂ ਅੱਜ ਪਚਾ ਲਓ। ਪਰ ਅੱਜ ਸੱਗੂ ਵੀਰ ਤੇ ਉਹਨਾਂ ਦੀ ਟੀਮ, ਉਹਨਾਂ ਦੇ ਮਾਤਾ ਜੀ ਜਿਹੜੇ ਅੱਜ ਸੇਵਾ ਕਰਨ ਲਈ ਪਹੁੰਚੇ ਨੇ, ਮੈਂ ਬੜਾ ਸ਼ੁਕਰਗੁਜ਼ਾਰ ਹਾਂ। ਕਿੰਨੇ ਦਿਨ ਤੁਸੀਂ ਚੈਲੰਜ ਚਲਾਇਆ ਬਈ ਆਪਣਾ?
ਮੈਂ ਦਸ ਦਿਨ ਦਾ ਚਲਾਇਆ ਸੀਗਾ ਜੀ।
ਇਹ ਕਿੱਦਾਂ ਮਨ 'ਚ ਬਾਰ-ਬਾਰ ਟ੍ਰਿਗਰ ਹੁੰਦਾ ਮਨ ਕਿ ਹੁਣ ਕਿਸੇ ਦਾ ਭਲਾ ਕਰਨ ਦਾ ਜਾ ਕੇ ਮਨ ਹੈ, ਚਲੋ ਫ੍ਰੀ ਡਾਈਟ ਪਲਾਨ ਵੰਡਣੇ ਸ਼ੁਰੂ ਕਰ ਦੋ?
ਮਤਲਬ ਵਾਰ-ਵਾਰ ਮਨ 'ਚ ਕਈ ਵਾਰ ਐਵੇਂ ਹੁੰਦਾ ਨਾ ਵੀ ਆਪਾਂ ਚਲੋ ਕਮਾਈ ਤਾਂ ਕਰ ਹੀ ਰਹੇ ਹਾਂ ਵੀ ਹੈ ਨਾ, ਚਲੋ ਕਿਸੇ ਦਾ ਭਲਾ ਹੋ ਜਾਊਗਾ ਹੈ ਨਾ, ਚਲੋ ਮਨ ਮਨ ਨੂੰ ਸ਼ਾਂਤੀ ਮਿਲਦੀ ਹੈਗੀ ਇੱਕ ਵਾਰ 'ਤੇ ਆ ਕੇ, ਕਿਉਂਕਿ ਮਨ ਬਹੁਤ ਜ਼ਿਆਦਾ ਨਾ ਚੀਜ਼ਾਂ 'ਚ ਫਸਿਆ ਹੁੰਦਾ ਹੈ।
ਏਜ ਕਿੰਨੀ ਤੁਹਾਡੀ?
ਮੇਰੀ ਏਜ ਹੈਗੀ ਜੀ ਤੀਹ ਸਾਲ।
ਯਾਰ ਇਹ ਤੀਹ ਸਾਲ ਦਾ ਨੌਜਵਾਨ, ਮੈਂ ਤੁਹਾਨੂੰ ਦੱਸ ਦਿੰਦਾ, ਮੈਨੂੰ ਇਹਨੇ ਕੋਈ ਵੀਡੀਓ ਬਣਾਉਣ ਲਈ ਨਹੀਂ ਕਿਹਾ, ਕੋਈ ਨਹੀਂ ਕਿਹਾ ਕਿ ਵੀਰੇ ਸ਼ੂਟ ਕਰ ਦਿਓ, ਸਾਡੀ ਵੀਡੀਓ ਬਣਾ ਦਿਓ, ਚੁੱਪਚਾਪ ਆਏ ਸੇਵਾ ਕਰਨ। ਮਾਤਾ ਜੀ, ਤੁਹਾਨੂੰ ਕਿਵੇਂ ਲੱਗਦਾ ਅੱਜ ਦੇ ਕਲਯੁੱਗ ਦੇ ਜ਼ਮਾਨੇ ਦੇ ਵਿੱਚ ਪੁੱਤ ਆਪਣਾ, ਭਾਵੇਂ ਮੈਂ ਕਹਿੰਦਾ ਮੁੰਡੇ ਕੋਲ ਜਿੰਨਾ ਮਰਜ਼ੀ ਪੈਸਾ ਆ ਜਾਵੇ, ਉਹਨੂੰ ਫਿਰ ਵੀ ਚਾਹਤ ਰਹਿੰਦੀ ਕਿ ਹੋਰ ਆਵੇ, ਹੋਰ ਖਰਚੇ ਵਧਾਈਏ। ਅੱਜ ਜੇ ਮੇਰੇ ਕੋਲ ਵੀਹ ਲੱਖ ਦੀ ਗੱਡੀ ਹੈ, ਮੈਂ ਚਾਲੀ ਦੀ ਲਵਾਂ, ਚਾਲੀ ਵਾਲਾ ਕਹਿੰਦਾ ਮੈਂ ਕਰੋੜ ਦੀ ਲਵਾਂ, ਕਰੋੜ ਵਾਲਾ ਕਹਿੰਦਾ ਮੈਂ ਦੋ ਕਰੋੜ ਦੀ ਲਵਾਂ। ਪਰ ਤੁਹਾਡਾ ਪੁੱਤ ਇਸ ਉਮਰ ਦੇ ਵਿੱਚ ਫਿਰ ਵੀ ਕਿਤੇ ਨਾ ਕਿਤੇ ਸਬਰ ਕਰਕੇ ਬੈਠਾ ਕਿ ਕੋਈ ਨਹੀਂ, ਰੱਬ ਨੇ ਮੈਨੂੰ ਜਿੰਨਾ ਦਿੱਤਾ ਬਹੁਤ ਹੈ, ਜਿਹੜਾ ਇਸ ਤੋਂ ਐਕਸਟਰਾ ਆ ਰਿਹਾ ਮੈਂ ਦਾਨ ਕਰੂੰਗਾ, ਲੋਕਾਂ ਦੀ ਮਦਦ ਕਰੂੰਗਾ। ਐਸੇ ਪੁੱਤ ਨੂੰ ਤੁਸੀਂ ਜਨਮ ਦਿੱਤਾ, ਮੈਨੂੰ ਤਾਂ ਬੜੀ ਖੁਸ਼ੀ ਹੈ। ਤੁਹਾਨੂੰ ਕਿਵੇਂ ਲੱਗ ਰਿਹਾ?
ਮੈਨੂੰ ਬਹੁਤ ਵਧੀਆ ਲੱਗਦਾ ਕਿਉਂਕਿ ਇਹਦੇ ਪਾਪਾ ਵੀ ਇਸ ਤਰ੍ਹਾਂ ਦੇ ਸੀਗੇ।
ਅੱਛਾ ਜੀ।
ਆਪਣੇ ਪਾਪਾ ਤੇ ਹੀ ਗਿਆ ਬਿਲਕੁਲ, ਉਹ ਵੀ ਐਂ ਲੋਕਾਂ ਦੀ ਸੇਵਾ ਕਰਦੇ ਰਹਿੰਦੇ ਤੇ ਗਊਆਂ ਦੀ ਜ਼ਿਆਦਾ ਕਰਦੇ ਤੇ ਉਹ।
ਦੇਖੋ, ਬੜਾ ਸੌਖਾ ਹੈ YouTube ਤੇ Instagram ਤੇ ਪਾਣਾ ਕਿ ਮੈਂ ਆਪਣੀ ਮਿਹਨਤ ਦੀ ਕਮਾਈ ਨਾਲ ਆਹ ਲੈ ਲਿਆ, ਆਹ ਲੈ ਲਿਆ, ਪਰ ਉਸ ਆਪਣੀ ਮਿਹਨਤ ਦੀ ਕਮਾਈ ਨਾਲ ਹੋਰ ਕਿੰਨੇ ਲੋਕਾਂ ਦਾ ਭਲਾ ਕੀਤਾ, ਉਹ ਵੱਡੀ ਗੱਲ ਹੈ। ਪਰ ਮੈਨੂੰ ਦਿਲੋਂ ਖੁਸ਼ੀ ਹੈ ਕਿ ਇਹ ਭਾਈ ਸਾਹਿਬ ਆਪਣੀ ਇਸ ਛੋਟੀ ਜਿਹੀ ਉਮਰ ਦੇ ਵਿੱਚ ਸਮਝ ਗਏ ਨੇ ਕਿ ਦੁਨੀਆ ਸਿਰਫ ਇੱਕ ਮਿੱਲ ਹੈ, ਇੱਕ ਇੱਕ ਅੱਖ ਦੀ ਝਪਕ ਹੈ, ਕੋਈ ਗਿਆ ਕੋਈ ਆਇਆ, ਸਾਹ ਅੰਦਰ ਗਿਆ, ਕਈ ਵਾਰ ਪਤਾ ਨਹੀਂ ਹੁੰਦਾ ਬਾਹਰ ਆਣਾ ਕਿ ਨਹੀਂ ਆਣਾ। ਖੈਰ, ਇਹ ਗੱਲਾਂ ਉਹੀ ਸਮਝ ਸਕਦਾ ਜਿਹਦੇ ਕਦੇ ਆਪ ਤੇ ਤਨ ਤੇ ਹੰਡਾਈਆਂ ਹੋਣ। ਸਾਡੇ ਕੋਲ ਮਾਤਾ ਜੀ ਇੱਥੇ ਬੈਠੇ ਨੇ, ਉਹ ਵਿਚਾਰੇ ਦੋਨੋਂ ਬਜ਼ੁਰਗ ਜੋੜੇ, ਤਿੰਨ ਜਵਾਨ ਮੁੰਡੇ ਨੇ ਉਹਨਾਂ ਦੇ, ਤੇ ਅੱਜ ਮੈਨੂੰ ਕੰਨ 'ਚ ਆ ਕੇ ਕਹਿੰਦੇ ਪੁੱਤ ਇੱਕ ਹੋਰ ਗੱਲ ਕਰਨੀ। ਮੈਂ ਕੀ? ਕਹਿੰਦੇ ਮੇਰੇ ਨੂੰ ਘਰੋਂ ਵੀ ਕੱਢਤਾ ਹੁਣ ਉਹਨਾਂ ਨੇ, ਤਿੰਨ ਮੁੰਡੇ ਨੇ, ਉਹਨਾਂ ਕੋਲ ਆਪਣੀ ਦਵਾਈ ਲੈਣ ਜੋਗੇ ਪੈਸੇ ਵੀ ਨਹੀਂ ਹੈਗੇ। ਔਰ ਇਸ ਵੀਰ ਦੇ ਨਾਲ ਪਤਾ ਨਹੀਂ ਕਿੰਨੇ ਹੀ ਪਰਿਵਾਰਾਂ ਨੂੰ ਜਿਹੜੀ ਮੈਡੀਸਨ ਦੀ ਸੇਵਾ, ਇਲਾਜ ਦੀ ਸੇਵਾ ਜਾਣੀ ਹੈ। ਮੈਂ ਬੇਨਤੀ ਕਰਦਾ ਆਇਆ ਕਰੋ, ਮਾਡਲ ਟਾਊਨ ਲੁਧਿਆਣੇ ਸ਼ਾਮੀ ਸੱਤ ਤੋਂ ਨੌ ਅਸੀਂ ਰੋਜ਼ ਬੈਠਦੇ ਹਾਂ ਬਿਨ ਨਾਗਾ, ਆਇਆ ਕਰੋ, ਆਪਣੇ ਆ ਕੇ ਇੱਥੇ ਵਿਚਾਰ ਵੀ ਰੱਖੋ, ਬੈਠੋ ਸਾਡੇ ਮੋਢੇ ਨਾਲ ਮੋਢਾ ਲਾ ਕੇ, ਸਾਡੇ ਟੀਮ ਮੈਂਬਰ ਬਣੋ ਤੇ ਸਾਥ ਦਿਓ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਮਾਤਾ ਜੀ, ਤੁਸੀਂ ਬਹੁਤ ਇੱਕ ਚੰਗੇ ਪੁੱਤਰ ਨੂੰ ਜਨਮ ਦਿੱਤਾ ਤੇ ਬਾਈ ਜੀ ਤੁਸੀਂ, ਤੁਹਾਡੇ ਕਰੰਟ ਨੂੰ ਸਲਾਮ ਹੈ ਜਿਹੜਾ ਤੁਸੀਂ ਪੰਜਾਬ ਬਚਾਊ ਕਰੰਟ ਨਾਲ ਤੁਰ ਰਹੇ ਹੋ, ਤੇ ਅਸੀਂ ਤੁਹਾਡੇ ਨਾਲ ਹਮੇਸ਼ਾ ਵਾਂ। Thank you. ਮਹਾਰਾਜ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ, ਮਿਲਦੇ ਹਾਂ, ਮਿਲਦੇ ਹਾਂ। Thank you, thank you.